ਹੈਲੋ। ਸਤਿ ਸ਼੍ਰੀ ਅਕਾਲ।
ਠੀਕ ਆ।
ਅੱਛਾ ਜੀ।
ਕਿੱਥੇ ਆ ਸਾਹਿਬ, ਕਿੱਥੇ ਆ?
ਨਹੀਂ, ਕਾਗਜ਼ ਪੱਤਰ।
ਖਾ ਲਓ, ਤੁਹਾਡੇ ਕਿਹੜੇ ਆ? ਇਹਨਾਂ ਕੋਲ ਕਿਹੜੇ ਆ?
ਪਰ ਹੈ ਕਿੱਥੇ ਆ ਜੀ?
ਹਾਂ, ਬਸ।
ਕਿੱਦਾਂ ਲੱਗ ਗਈਆਂ?
ਢੰਗ ਨਾਲ ਕਹਿੰਦਾ ਮਹਿਕਮੇ ਨੇ ਕਰੀਆਂ, ਮਹਿਕਮੇ ਨੇ ਲਾਈਆਂ ਬੋਝੀਆਂ।
ਤਹਿਸੀਲ ਦੇ ਬੰਦੇ ਆਏ।
ਸਰ, ਉਹਦੀ ਐਪਲੀਕੇਸ਼ਨ ਲਾਈ ਹੋਈ ਹੈ।
ਕੰਨ ਕੋ ਆਇਆ, ਪਟਵਾਰੀ ਆਇਆ।
ਆਹੋ, ਵੀ ਹੁਣ ਆਪਣੇ ਆਪ ਥੋੜੀ ਮਿਹਨਤੀ ਕਰ ਲਈ ਇਹਨਾਂ ਨੇ।
ਆਪਣੇ ਪੱਟੋ ਸਾਰੇ, 100 ਸਾਲ ਪੁਰਾਣਾ ਬੰਨ ਆ ਜੀ ਇਹ।
ਤੂੰ ਚੁੱਪ ਕਰ।
100 ਸਾਲ ਪੁਰਾਣਾ।
ਮਰਾਣਾ, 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 ਇੱਕੋ ਗੱਲ, ਮਰਾਣਾ, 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 ਮਰਾਣਾ।
ਉਹ ਕਿੱਥੇ ਆ? ਤੇਰੇ ਵਾਲਾ ਕਿੱਥੇ ਕਾਗਜ਼?
ਕੇਸ ਚੱਲਦਾ, ਆਰਡਰ ਤਾਂ ਦੋਹੇ ਪਾਸਾ ਹੋਣਗੇ ਇਹਨਾਂ ਨੂੰ।
ਮੈਨੂੰ ਕਿਹਾ ਵਾ ਇੱਕ ਮਿੰਟ, ਇੱਕ ਮਿੰਟ, ਐਂਟਰ ਹੋਣਾ ਤੁਸੀਂ।
ਆ ਸਰ, ਨਹੀਂ, ਇੱਕ ਮਿੰਟ, ਇੱਕ ਮਿੰਟ ਸਰ, ਮੈਨੂੰ ਦੇਖ ਲਓ, ਮੇਰੀ ਬੇਨਤੀ ਹੈ।
ਪੜ੍ਹ ਲਏ ਜੋ
ਸੈਸ਼ਨ ਦਾ ਤੇ ਇੱਕ ਕੇਸ ਸਰ ਮੈਂ ਪਾਇਆ, ਉਹਦੇ ਹਜੇ ਤੱਕ ਰਿਪਲਾਈ ਨਹੀਂ ਆਇਆ। ਇਹਨਾਂ ਨੇ ਬਾਅਦ ਦੇ ਸਟੇ ਦਾ ਪਾਇਆ ਜਿਹੜਾ ਮੈਂ
ਪੰਜਾਬੀ ਤਾਂ ਦਿੰਦੇ ਨਹੀਂ
ਇਹਨਾਂ ਨੇ ਪੰਜਾਬੀ 'ਚ ਕਰਾ ਕੇ ਸਾਨੂੰ ਦਿੱਤਾ ਹੋਇਆ।
ਮੈਂ ਨਹੀਂ ਕਹਿੰਦਾ ਕੁਛ ਨਹੀਂ ਆ।
ਠੀਕ ਆ।
ਹਾਂਜੀ, ਮਤਲਬ ਇਹਦੇ ਵਿੱਚ ਮੌਜੂਦਾ ਬੰਨ ਨੂੰ ਪੱਧਰਾ ਕਰਨ ਤੋਂ ਰੋਕਿਆ ਜਾਵੇ ਦਾ ਲਿਖਿਆ ਹੋਇਆ ਸਾਰਾ ਕੁਝ ਹੀ।
ਠੀਕ ਨਹੀਂ ਤਾਂ ਇਹਨਾਂ ਨੇ ਹੱਕ 'ਚ ਕਰਤਾ।
ਨਹੀਂ ਸਰ, ਨਹੀਂ, ਆਹ ਇਹਨਾਂ ਨੇ ਦਿੱਤਾ ਸਰ ਮੈਨੂੰ ਇਹ ਸਟੇ, ਮਤਲਬ ਮੰਗੀ ਦੋਨਾਂ ਧਿਰਾਂ ਨੂੰ ਸਟੇ ਨੰਬਰਾਂ ਦੀ ਦੇ ਦਿੱਤੀ ਵੀ ਆ।
ਹਾਈ ਕੋਰਟ ਇੱਕ ਦੀ ਦਿੱਤੀ ਵੀ ਤੁਹਾਨੂੰ?
ਹਾਂਜੀ।
ਠੀਕ ਹੈ ਨਾ?
ਹਾਂਜੀ।
ਫਿਰ
ਨਹੀਂ, ਆ ਫਿਰ ਸ਼ਾਮਲ ਜ਼ਮੀਨ ਵਿੱਚ ਪੱਧਰਾ ਚੁੱਕਣ ਦਾ ਬੰਨ ਦਾ ਉਹ ਮਤਲਬ ਰੋਕਿਆ ਜਾਵੇ।
ਸੱਤ 1/1 ਵੀ ਸ਼ਾਮਲ।
ਉਸ ਤੋਂ ਬਾਅਦ ਸਰ ਇਹ ਦੇਖੋ, ਆਹ ਦੇਖੋ।
ਫੇਰ ਮਰੂੰਗਾ, ਮਰੂੰਗਾ, ਮਾਰ ਕੇ ਰਾਜੀ।
ਆਹ ਦੇਖੋ ਤਾਂ ਸਹੀ ਭਾਜੀ, ਆਹ 19 ਤਰੀਕ ਲੱਗੀ ਹੋਈ ਹੈ ਜੀ।
ਦੱਸ ਮੈਨੂੰ।
ਉਹ ਤੁਹਾਡੀ ਉਹਦੀ ਆਵਾਜ਼ ਜਿਹੜੀ ਤੁਸੀਂ ਇੱਥੇ ਕਮਿਸ਼ਨ ਬਿਠਾਉਣ ਵਾਸਤੇ ਨਾਲੇ।
ਫਿਰ ਕਮਿਸ਼ਨ ਨਾਲ ਤੁਹਾਨੂੰ ਸਰ ਰਿਪੋਰਟ ਕਮਿਸ਼ਨ ਨਾਲ ਸਰ ਤੁਹਾਨੂੰ ਕਮਿਸ਼ਨ ਨਾਲ ਰਿਪੋਰਟ ਦੇਣੀ ਆ।
ਉਹ ਇੱਕ ਮਿੰਟ। ਦੇਣ ਦਿਓ।
ਉਹਤੇ ਬਾਅਦ ਫਿਰ
ਨਹੀਂ, ਸਾਨੂੰ ਨਹੀਂ ਦੇਣੀ, ਤੁਸੀਂ ਮੰਗੀ ਵੀ ਆ।
ਨਹੀਂ, 19 ਤਰੀਕ ਕਿੱਦਾਂ ਲੱਗੀ?
ਤੁਸੀਂ ਮੰਗੀ ਵੀ ਆ।
ਨਹੀਂ, ਅਸੀਂ ਨਹੀਂ ਜੀ ਮੰਗੀ ਹੋਈ, ਮਤਲਬ ਸਾਡੀ ਜ਼ਮੀਨ ਇਹਨੇ ਕਨਫਰਮ ਕਿੱਥੇ ਹੈ ਜੀ?
ਦੇਣੀ ਸਾਨੂੰ ਕਮਿਸ਼ਨ ਬਣਾਉਂਦੇ ਕਿ ਨਹੀਂ ਸਾਨੂੰ ਪੁਲਿਸ ਦੇ ਇਹਦੇ ਬਾਰੇ ਫੈਸਲਾ, ਬਾਕੀ ਉਹਨਾਂ ਦੇ ਦਿੱਤਾ ਵੀ ਤੁਸੀਂ ਦੇ ਮਾਲਕ ਆ, ਜੋ ਮਰਜ਼ੀ ਕਰੋ।
ਮਾਲਕ ਤਾਂ ਜੀ ਜਦ ਤੱਕ ਮਿਣਤੀ ਆ, ਜਦ ਤੱਕ ਕੋਈ ਮਾਲਕ ਨਹੀਂ ਹੈਗਾ ਜੀ।
ਤੇ ਮਿਣਤੀ ਹੋ
ਅਜੇ ਨਿਸ਼ਾਨਦੇਹੀ ਨਹੀਂ ਜੀ ਹੋਈ ਵੀ, ਨਿਸ਼ਾਨਦੇਹੀ ਸਿਰਫ ਇੰਨੇ ਕੁ ਰਕਬੇ ਦੀ ਹੋ ਗਈ ਵੀ, ਬਾਕੀ ਇਹਨਾਂ ਦੇ ਕੋਲ ਹੈਗਾ ਜੀ 3
ਜ਼ਮੀਨ ਦੀ ਮਿਣਤੀ ਹੋਊਗੀ, ਉਸ ਤੋਂ ਬਾਅਦ ਜਿਹੜਾ
ਨਹੀਂ, ਠੇਕੇਦਾਰ ਜਦ ਹੁਣ ਸਾਨੂੰ ਸ਼ਾਮ ਲਾਟੇ ਨਹੀਂ ਨਿਕਲੀ, ਸ਼ਾਮ ਲਾਟੇ ਨਹੀਂ ਨਿਕਲੀ ਸਰ ਹੈਗੀ।
ਸਾਥਾਂ ਦਾ ਠੇਕਾ ਲਾਇਆ ਵਾ ਲਓ ਪੰਚਾਇਤ ਨੂੰ।
ਪੰਚਾਇਤ ਨੂੰ ਸਾਰੀ ਨਹੀਂ ਕਢਾਓਗੇ ਨਾ, ਸ਼ਾਮ ਲਾਟ ਤੇ
ਪਾਓ ਦਰਖਾਸਤ ਪੰਚਾਇਤ
ਨੂੰ ਕਹੋ ਕਿ ਆਪਣੀ ਪਤਾ ਗੱਲ ਕੀ ਹੈ?
ਸਰਪੰਚ ਕੌਣ ਆ? ਸਰਪੰਚ ਮਾਲਕ ਨੇ ਸਰ ਕਨਫਰਮ ਹੀ ਨਹੀਂ ਹੋਇਆ।
ਮਿਣਤੀ ਹੋ ਗਈ ਸਾਡੇ ਤੋਂ ਸਾਡੇ ਦੋ
ਉਹ ਦੇਖ, ਐਦਾਂ ਕਰੋ, ਇਹਨਾਂ ਨਾਂ ਲੈ ਕੇ ਸਾਰੇ ਉੱਥੇ ਥਾਣੇ ਆਓ, ਇੱਥੇ ਗਾਹ ਨਹੀਂ ਪੈਣਾ ਹੈਗਾ।
ਪਤਾ ਗੱਲ ਕਿਆ ਹੈ, ਕਹਿੰਦਾ ਸਫਾਈ ਹੋ ਜਾਣੀ ਫੇਰ ਵੀ ਪਤਾ ਗੱਲ ਕਿਆ ਜੀ, ਸਾਡੇ ਨੂੰ ਸਾਡੇ ਮਿਣਤੀ ਕਰ ਲਓ ਜੀ, ਜਿਹਦੀ ਜਿੱਥੇ ਹੋਊਗੀ ਵੱਟ ਲੂਗਾ।
ਉੱਥੇ ਬੁਲਾ।
ਉੱਥੇ ਰਹਿੰਦੀ ਹੈ ਖੱਟੇ ਨਾਲ ਜ਼ਮੀਨ ਚੱਕ ਕੇ ਥੋੜੀ।
ਐਦਾਂ ਥੋੜੀ ਹੁੰਦਾ ਜੀ। ਨਹੀਂ,
ਉਹ ਪਤਾ ਹੋ ਗਿਆ ਵੀ ਨੰਬਰ ਕਿੱਥੇ
ਮੈਂ ਕਹਿੰਦਾ ਇੱਕ ਮਿੰਟ ਗੱਲ ਸੁਣੋ ਜੀ ਮੇਰੀ, ਕਿਹੜਾ ਕਿਹੜਾ ਰੂਲ ਕਹਿੰਦਾ ਵੀ ਦੋ ਖੇਤਾਂ ਦੀ ਮਿਣਤੀ ਕਰ ਦੂੰਗੇ ਜੀ ਤੁਸੀਂ? ਸਾਡੇ ਨੂੰ ਠੱਡੇ ਹਮੇਸ਼ਾ ਮਿਣਤੀ ਹੁੰਦੀ ਜੇ, ਉੱਥੇ ਤੇ ਮਿਣਤੀ ਹੋਊਗੀ ਤਾਂ ਪੱਟ ਹੋਣੀ ਹੈ ਜੀ।
ਜੇ ਚੱਕ ਹੁੰਦਾ ਮਿਹਨਤੀ ਜਿੱਥੇ ਮਰਜ਼ੀ ਕਰਾ ਲਓ, ਉਹ ਕਿਹੜੇ?
ਮੈਂ ਕਹਿੰਦਾ
ਉਹਦਾ ਪਹਿਲਾਂ ਜੇ ਮਤਲਬ ਸਾਡੇ ਚ ਆ ਗਿਆ, ਅਸੀਂ ਨਹੀਂ ਚੱਕਣਾ। ਅਸੀਂ ਇਹ ਕਹਿੰਦੇ ਸਾਡੇ ਚ ਆ ਗਿਆ, ਅਸੀਂ ਨਹੀਂ ਚੱਕਣਾ।
ਅਸੀਂ ਕਹਿੰਦੇ
ਜੇ ਨਹੀਂ ਆਵੇ ਤਾਂ ਤੁਹਾਡੇ ਖੜਾ ਚੱਕ ਲਿਓ ਨਾ।
ਉਦਣ ਆਏ ਸੀਗੇ
ਆ ਜਾ ਇੱਕ ਮਿੰਟ।
ਉਹਨਾਂ ਨੇ ਦੋ ਖੇਤਾਂ ਦੀ ਮਿਣਤੀ ਕਰ ਦੋ ਖੇਤਾਂ ਦੀ ਕੌਣ ਕਰਦਾ?
ਹਾਂਜੀ, ਇੱਕ ਵਾਰੀ ਆਪਾਂ ਅੱਜ ਤੇ 8-9 ਮਹੀਨੇ ਦੀ ਗੱਲ ਹੈ ਜੀ, ਇਸ ਜਗ੍ਹਾ ਤੇ ਪਹਿਲਾਂ ਵੀ ਆਏ ਸੀਗੇ। ਅਸਲ ਆਲਮਪੁਰ ਦੀ ਜਿਹੜੀ ਆਲਮਪੁਰ ਹੈ ਪਿੰਡ ਹੈ, ਆਲਮਪੁਰ ਪਿੰਡ ਹੈ ਜੀ। ਤੇ ਉਸ ਤੋਂ ਬਾਅਦ ਇਸ ਜਗ੍ਹਾ ਨੂੰ ਰੋਕਿਆ ਗਿਆ ਸੀ, ਪੁਲਿਸ ਵੱਲੋਂ ਵੀ ਰੋਕਤਾ ਸੀ ਵੀ ਕੋਈ ਵੀ ਧਿਰ ਕਿਸੇ ਤਰ੍ਹਾਂ ਦਾ ਕੋਈ ਵੀ ਕਾਰਵਾਈ ਨਹੀਂ ਕਰੇਗੀ। ਲੇਕਿਨ ਅੱਜ ਕੀ ਹੋਇਆ ਨਵਾਂ? ਆਪਾਂ ਨੂੰ ਵੀ ਫੋਨ ਆਇਆ ਵੀ ਇੱਥੇ ਅਸੀਂ ਅੱਜ ਕੋਈ ਹੋ ਰਿਹਾ ਇੱਥੇ ਕੁਝ। ਇੱਧਰ ਆ ਜਾਓ ਜੀ। ਤੁਹਾਡਾ ਨਾਮ ਕੀ ਹੈ ਜੀ? ਅੱਛਾ, ਸੁਰਿੰਦਰ ਸਿੰਘ ਤੁਸੀਂ ਹੈ, ਠੀਕ ਹੈ। ਸੁਰਿੰਦਰ ਸਿੰਘ ਜੀ, ਅੱਜ ਕੀ ਹੋ ਰਿਹਾ, ਕਿਸ ਤਰ੍ਹਾਂ, ਕਿਹੜੇ ਹੁਕਮ ਹੈ ਤੁਹਾਡੇ ਕੋਲ?
ਸਾਹਿਬ, ਮੈਂ ਇਸ ਜੋ ਪਹਿਲੇ ਤਰੀਕ ਆਈ ਤੁਸੀਂ ਆਏ ਤੇ ਉਸ ਤੋਂ ਬਾਅਦ ਮੈਂ ਕੋਰਟ 'ਚ ਪੇਸ਼ ਪੇਸ਼ ਪਾਤ ਇਹਨਾਂ ਨੇ ਵੀ ਪਾਇਆ ਸੀ। ਮਾਨਯੋਗ ਕੋਰਟ ਨੇ ਸਾਰੇ ਸਬੂਤ ਇਕੱਠੇ ਕਰਕੇ ਆਪਣੇ ਤਹਿਸੀਲਦਾਰ ਸਾਹਿਬ ਤੇ ਐਸਡੀਐਮ ਤੇ ਲੈ ਕੇ ਇਹ ਪ੍ਰਾਪਰਟੀ ਫਰਦ ਦੇ ਮੁਤਾਬਕ ਮੇਰੀ ਡਿਕਲੇਅਰ ਕਰਤੀ ਤੇ ਮੈਨੂੰ ਮਾਲਕ ਬਣਾਇਆ ਵਾ। ਦੂਜੀ ਪਾਰਟੀ ਬਿਲਕੁਲ ਕੋਈ ਰੁਕਾਵਟ ਨਹੀਂ ਪਾ ਸਕਦੀ, ਐਂਟਰ ਨਹੀਂ ਹੋ ਸਕਦੀ।
ਜਿਹੜੀ ਜ਼ਮੀਨ ਆਪਾਂ ਦੇਖ ਰਹੇ ਹਾਂ, ਦਿਖਾਇਓ ਜਰਾ ਵੀ ਜਿਹੜੀ ਜ਼ਮੀਨ ਖਾਲੀ ਦੇਖ ਰਹੇ ਹਾਂ, ਇਹ ਤੁਹਾਡੀ ਜ਼ਮੀਨ ਹੈ?
ਸਾਰੀ ਮੇਰੀ ਇਹ 2 ਸਾਲ ਤੇ ਇਸੀ ਕਰਕੇ ਖਾਲੀ ਪਈ ਆ, ਮੇਰਾ ਨੁਕਸਾਨ ਹੋ ਗਿਆ ਦੋ ਤਿੰਨ ਫਸਲਾਂ ਦਾ ਜੀ।
ਨਿਸ਼ਾਨਦੇਹੀ ਦਾ ਤੁਸੀਂ ਅੱਗੇ ਤੱਕ ਨਹੀਂ ਠੁੱਡਾ ਲਾਇਆ?
ਹੋਰ ਕਰ ਗਿਆ, ਇਹਨਾਂ ਦੇ ਖੰਭੇ ਲਾਏ ਹੋਏ ਹੋਏ। ਕਾਨੂੰਗੋ ਸਾਹਿਬ ਦੀ ਰਿਪੋਰਟ ਮੇਰੇ ਕੋਲ ਹੈਗੀ ਹੈ, ਤਹਿਸੀਲਦਾਰ ਸਾਹਿਬ ਦੀ। ਉਹ ਮੇਰੇ ਨਾਂ ਤੇ ਇਹਨਾਂ ਨੇ ਇੰਤਕਾਲ ਕਰਤਾ, ਸਭ ਕੁਝ ਹੋ ਗਿਆ ਜੀ। ਇਹਨਾਂ ਨੂੰ ਕਿਹਾ ਵੀ ਇਹਨਾਂ ਨੇ ਕਿਹਾ ਗਲਤ ਆ, ਵੀ ਜੇ ਤੁਹਾਨੂੰ ਗਲਤ ਲੱਗਦਾ ਤੁਸੀਂ ਫੀਸ ਭਰੋ ਆਪਣੀ ਤੇ ਆਪਣੀ ਨਿਸ਼ਾਨਦੇਹੀ ਕਰੋ।
ਅੱਜ ਦੇ ਜਿਹੜੇ ਆਰਡਰ ਹੈ, ਪੁਲਿਸ ਨੂੰ ਵੀ ਲਿਖਿਆ ਗਿਆ?
ਹਾਂ, ਪੁਲਿਸ ਸਾਹਿਬ ਨੇ ਦਿਖਾਤੇ ਗਏ ਸਾਰੇ, ਉਹਨੇ ਤਸੱਲੀ ਕਰਾਈ ਹੈ। ਉੱਤੇ ਬਾਅਦ ਮਾਈਨਿੰਗ ਡਿਪਾਰਟਮੈਂਟ
ਚਾਹੁੰਦੇ ਆ ਵੀ ਇਹ ਸਾਰਾ ਤੁਸੀਂ ਏਰੀਆ ਪੱਧਰਾ ਕਰਕੇ ਆਪਣਾ ਖੇਤ
ਆਪਣੇ ਖੇਤ ਵਿੱਚ ਪਾਣਾ, ਕਿਤੇ ਬਾਹਰ ਨਹੀਂ ਪਾਣਾ।
ਅੱਛਾ, ਜਿਹੜੇ ਠੱਡਿਆਂ ਦੀ ਗੱਲ ਹੈ, ਆਹ ਜਿਹੜੇ ਠੱਡੇ ਪਹਿਲਾਂ ਆਪਾਂ ਖਬਰ ਲਾਈ ਸੀ ਵੀ ਇਹ ਪਾਣੀ ਰੋਕਣ ਵਾਸਤੇ ਲੱਗੇ ਸੀਗੇ, ਲੇਕਿਨ ਅੱਜ ਤੁਸੀਂ, ਚਲੋ ਅਸੀਂ ਕੋਰਟ ਨਹੀਂ ਹੈਗੇ, ਨਾ ਅਸੀਂ ਜੱਜ ਹੈਗੇ ਆ, ਜੋ ਤੁਹਾਨੂੰ ਕੋਰਟ ਦੇ ਕਾਗਜ਼ ਹੈ, ਮੀਡੀਆ ਵੀ ਉਹਦੇ ਨਾਲ ਸਹਿਮਤ ਹੈ।
ਹਾਂ, ਕੋਰਟ ਨੇ, ਮਾਈਨਿੰਗ ਡਿਪਾਰਟਮੈਂਟ ਨੇ ਕਿਹਾ ਵੀ ਕੋਈ ਪਾਣੀ ਦੀ ਰੋਕਦੀ ਨਹੀਂ ਹੈਗੀ, ਇਹਨਾਂ ਦੀ ਆਪਣੀ ਪਰਸਨ ਬਣਾਈ ਵੀ ਹੈ, ਇਹ ਜਿੱਦਾਂ ਮਰਜ਼ੀ ਹੁਣ ਢਾਹ ਸਕਦੇ, ਪੱਧਰਾ ਕਰ ਸਕਦੇ।
ਤੇ ਹੁਣ ਜਿਹੜੀ ਦੂਜੀ ਧਿਰ ਹੈ, ਦੂਜੀ ਧਿਰ ਕੌਣ? ਤੁਸੀਂ ਹੈ ਜੀ? ਤੁਹਾਡੇ ਕੌਣ ਬੰਦਾ ਕੋਈ ਲਿਆਓ। ਅੱਛਾ, ਤੇ ਦੂਜੀ ਧਿਰ ਹੁਣ ਚਾਹੁੰਦੀ ਹੈ ਵੀ ਹਾਂ, ਚਲੋ ਕੋਈ ਨਹੀਂ, ਆਪਾਂ ਤਾਂ ਬੰਦੇ ਨਾਲ ਗੱਲ ਕਰਨੀ ਆ, ਅਸੀਂ ਕਿਸੇ ਜਨਾਨੀ ਨਾਲ ਨਹੀਂ ਗੱਲ ਕਰਨੀ ਹੈਗੀ। ਪਰ ਲੇਕਿਨ ਮੌਜੂਦਾ ਇੱਥੇ ਪੁਲਿਸ ਵੀ ਪਹੁੰਚ ਚੁੱਕੀ ਹੈ। ਪਰ ਲੇਕਿਨ ਜੇਕਰ ਕੋਰਟ ਵੱਲੋਂ ਜਿਹੜੇ ਆਰਡਰ ਹੈ ਉਹਦੀ ਉਲੰਘਣਾ ਨਾ ਪੁਲਿਸ ਕਰ ਸਕਦੀ, ਨਾ ਪ੍ਰੈਸ ਕਰ ਸਕਦੀ, ਨਾ ਕੋਈ ਕੋਈ ਕਰ ਸਕਦਾ। ਜੇ ਕੋਈ ਉਲੰਘਣਾ ਕਰਦਾ ਹੈ ਤਾਂ ਉਹਦੀ ਬਿਲਕੁਲ ਕਾਨੂੰਨ ਜਿਹੜੇ ਆ ਉਹ ਬੈਠਾ ਹੈ, ਕਾਨੂੰਨ ਉਹਦੀ ਕਾਰਵਾਈ ਕਰੇਗਾ। ਕੁਛ ਕਰ ਦਿਓ।
ਮੇਰਾ ਨਾਮ ਸੁਰਿੰਦਰ ਸਿੰਘ ਜੀ, ਸਨ ਪਿਆਰਾ ਸਿੰਘ।
ਪਹੁੰਚੇ ਤੁਸੀਂ 112 ਤੇ ਆਏ ਆ?
112 ਦੀ ਕੰਪਲੇਂਟ ਕਰਨ ਆਏ ਹਾਂ ਅਸੀਂ। ਸਾਨੂੰ ਬਾਕੀ ਦਾ ਤਾਂ ਹੁਣ ਇਹਨਾਂ ਨੂੰ ਬੁਲਾ ਕੇ ਦੇਖਾਂਗੇ ਵੀ ਇਹਨਾਂ ਕੋਲ ਕਿਹਦੇ ਕੋਲ ਆਰਡਰ ਸਹੀ ਆ, ਕਿਹਦੇ ਕੋਲ ਗਲਤ ਆ।
ਹੁਣ ਤਾਂ ਉਦੋਂ ਤੱਕ ਕੋਈ ਕੰਮ ਨਹੀਂ ਕਰੇਗਾ ਇੱਥੇ?
ਉਦੋਂ ਤੱਕ ਇਹਨਾਂ ਨੂੰ ਕਹਿ ਤਾ ਵੀ ਉੱਥੇ ਬੁਲਾ ਕੇ ਫਿਰ ਉਹ ਤੋਂ ਬਾਅਦ ਦੇਖ ਲੈਂਦੇ ਜਿੱਦਾਂ ਵੀ ਇਹਨਾਂ ਦਾ ਹੁੰਦਾ।
ਪੇਪਰ ਚੈੱਕ ਕੀਤੇ ਜਾਣ ਤੋਂ ਬਾਅਦ ਹੀ ਤੁਸੀਂ ਇਹਨਾਂ ਨੂੰ ਇਜਾਜ਼ਤ ਦੇਣੀ?
ਬਿਲਕੁਲ ਜੀ।
ਬਿਲਕੁਲ ਜੀ, ਹੁਣ ਪੁਲਿਸ ਇੱਥੇ ਪਹੁੰਚ ਚੁੱਕੀ ਹੈ। ਪੁਲਿਸ ਨੇ ਜਿਹੜੇ ਕਾਗਜ਼ ਪੱਤਰ ਦੇਖਣ ਤੋਂ ਬਾਅਦ ਦੋਨਾਂ ਧਿਰਾਂ ਨੂੰ ਸਦਰ ਥਾਣੇ ਜਿਹੜਾ ਬੁਲਾਇਆ ਗਿਆ ਹੈ ਤੇ ਉਹਦੇ ਬਾਅਦ ਜੇ ਸਹੀ ਹੈ ਜਾਂ ਗਲਤ ਹੈ ਇਹ ਡਿਸਾਈਡ ਹੁਣ ਖੁਦ ਥਾਣੇ ਤੋਂ ਬਾਅਦ ਹੀ ਪਤਾ ਚੱਲੇਗਾ। ਉਹਦੇ ਬਾਅਦ ਜੇ ਕੋਈ ਸਹੀ ਹੁਕਮ ਪਾਏ ਜਾਂਦੇ ਆ ਤਾਂ ਬਿਲਕੁਲ ਇਸ ਜਗ੍ਹਾ ਨੂੰ ਇਹ ਪੱਧਰਾ ਕਰਨ ਦੇ ਹੱਕਦਾਰ ਹੋਣਗੇ ਸੁਰਿੰਦਰ ਸਿੰਘ।
ਹਾਂਜੀ।
ਬਿਲਕੁਲ ਜੀ, ਹਾਂਜੀ। ਤੁਸੀਂ ਇਤਰਾਜ਼ ਕਰ ਰਹੇ ਹੋ ਕਿ ਤੁਸੀਂ ਕਾਗਜ਼ ਪੱਤਰ ਤਾਂ ਮੰਨਦੇ ਆ ਨਾ, ਪੜ੍ਹੇ ਲਿਖੇ ਤਾਂ?
ਨਹੀਂ, ਕਾਗਜ਼ ਪੱਤਰ ਮੰਨਦੇ ਜੀ ਸਰ। ਦੋਨੇ ਧਿਰਾਂ ਨੂੰ ਕੋਰਟ ਨਾਲ ਸਟੇ ਦਿੱਤੀ ਹੋਈ ਹੈ ਜੀ ਵੀ ਆਪਣੇ ਆਪਣੇ ਨੰਬਰਾਂ ਦੇ ਵਿੱਚ ਤੁਸੀਂ ਸ਼ਾਂਤਮਈ ਢੰਗ ਦੇ ਨਾਲ ਕੰਮ ਕਰ ਸਕਦੇ ਆ। ਮਤਲਬ ਉਹ ਨੰਬਰ ਕਿਹਦਾ ਕਿੱਥੇ ਆ ਜੀ, ਉਹ ਜਦੋਂ ਤੱਕ ਮਤਲਬ ਟੋਟਲ ਨਿਸ਼ਾਨਦੇਹੀ ਨਹੀਂ ਹੁੰਦੀ, ਉਸ ਤੱਕ ਪੂਰਾ ਨਹੀਂ ਆ।
ਨਿਸ਼ਾਨਦੇਹੀ ਵੀ ਦੇਖੀ ਹੈ ਮੈਂ, ਨਿਸ਼ਾਨਦੇਹੀ ਕੀਤੀ ਹੋਈ ਹੈ, ਤੁਹਾਡੇ ਲੰਬੜਦਾਰ ਦੇ ਵੀ ਸਾਈਨ ਮੈਂ ਪਾਏ ਗਏ ਇਹਦੇ ਚ।
ਨਹੀਂ, ਉਹ ਨਿਸ਼ਾਨਦੇਹੀ ਦੀ ਸਰ ਮੇਰੇ ਕੋਲ ਕਾਪੀ ਹੈਗੀ ਆ। ਅਸੀਂ ਨਾਮਨਜ਼ੂਰ ਕਰਦੇ ਹੋਏ ਤਹਿਸੀਲਦਾਰ ਸਾਹਿਬ ਨੂੰ ਨਿਸ਼ਾਨਦੇਹੀ ਦੀ ਕਾਪੀ ਉਹ ਲਾਤੀ ਵੀ ਹੈ ਜੀ। ਮਤਲਬ ਹੁਣ ਜਿਹੜਾ ਕੋਰਟ ਕੋਰਟ ਦੇ ਵਿੱਚ ਫੈਸਲਾ ਨਹੀਂ, ਅਸੀਂ ਇਹ ਨਹੀਂ ਕਹਿੰਦੇ ਵੀ ਹੈ ਨਹੀਂ, ਮਤਲਬ ਕੋਰਟ ਦਾ ਫੈਸਲਾ ਜਦ ਤੱਕ ਆਂਦਾ ਨਹੀਂ ਆ, ਜਦ ਤੱਕ ਮਿਣਤੀ ਦਾ ਮਤਲਬ ਟੋਟਲ ਠੱਡੇ ਤੋਂ ਠੱਡੇ ਜਿੱਥੋਂ ਤੋਂ ਜ਼ਮੀਨ ਸ਼ੁਰੂ ਹੁੰਦੀ ਆ, ਜਦ ਤੱਕ ਕਨਫਰਮ ਨਹੀਂ ਹੋ ਰਿਹਾ, ਸ਼ਾਇਦ ਇਹਨਾਂ ਦੀ ਅਸੀਂ ਸਾਡੇ ਵੱਲ ਵੀ ਜ਼ਮੀਨ ਵੱਧ ਸਕਦੀ ਆ, ਅਸੀਂ ਇਹ ਨਹੀਂ ਕਹਿੰਦੇ, ਪਰ ਉਹ ਜਦੋਂ ਤੱਕ ਮਤਲਬ ਪ੍ਰੋਪਰ ਮਿਣਤੀ ਕੋਰਟ ਵੱਲੋਂ ਆਰਡਰ ਹੋ ਕੇ
ਇਹ ਵੀ ਜਗ੍ਹਾ ਇਹਨਾਂ ਦੀ ਹੈ ਨਹੀਂ ਇਹ। ਜਿਹੜੀ ਨਿਸ਼ਾਨਦੇਹੀ ਇਹਨਾਂ ਕੋਲ ਪਾਸ ਹੈਗੀ, ਉਹ ਉਹਨਾਂ ਨੂੰ ਨਹੀਂ ਮੰਨਦੇ?
ਨਹੀਂ, ਉਹ ਨਹੀਂ ਜੀ, ਉਹ ਤਾਂ ਮਤਲਬ ਇਦਾਂ ਸੜਕ ਤੋਂ ਚੱਕੀ ਹੋਈ, ਸੜਕ ਮਤਲਬ ਕਿੱਥੋਂ ਸ਼ੁਰੂ ਹੋਈ ਆ ਉਹ ਪਤਾ ਨਹੀਂ, ਹਜੇ ਸੜਕਾਂ ਦਾ ਵੀ ਪਿੰਡ ਦਾ ਰੌਲਾ।
ਨਾਲ ਹੋਈ ਦੀ ਹੈ ਨਿਸ਼ਾਨਦੇਹੀ?
ਨਹੀਂ, ਜਰੀਬ ਦੇ ਨਾਲ ਹੋਈ ਆ ਜੀ। ਮਤਲਬ ਜਿੱਥੋਂ ਹੋਈ ਆ ਉੱਥੋਂ ਠੱਡਾ ਹੈ ਨਹੀਂ ਜੀ, ਉੱਥੋਂ ਕਨਫਰਮ ਨਹੀਂ ਹੋ ਰਿਹਾ ਵੀ ਇਹ ਨਿਸ਼ਾਨਦੇਹੀ ਇੱਥੋਂ ਸਹੀ ਹੋ ਸਕਦੀ ਜਾਂ ਨਹੀਂ ਹੋ ਸਕਦੀ।
ਮਕਾਨ ਬਣਾਇਆ ਵਾ, ਉਹਦੇ ਕਾਰਨਰ ਤੇ ਚੱਕੀ ਗਈ ਹੈ ਜੀ।
ਮਤਲਬ ਮਕਾਨ ਇਦਾਂ ਦਾ ਵੀ ਕਿਸੇ ਤਰੀਕੇ ਨਾਲ ਹੈ ਨਹੀਂ ਵੀ ਜਿੱਥੇ ਉਹ ਆਪਣੀ ਮਰਜ਼ੀ ਦੇ ਨਾਲ ਚੱਕ ਸਕਦੇ ਆ। ਮਕਾਨ ਦੇ ਸਰ, ਮਕਾਨ ਗਲਤ ਦਾ ਡਿਕਲੇਅਰ ਅਸੀਂ ਕਹਿੰਦੇ ਹੋਣਾ ਚਾਹੀਦਾ, ਮਤਲਬ ਜਿੱਥੋਂ ਠੱਡੇ ਤੋਂ ਮਿਣਤੀ ਚੱਕ ਹੋਈ ਉੱਥੇ ਡਿਕਲੇਅਰ ਹੋਣਾ ਵੀ ਮਕਾਨ ਸਹੀ।
ਹੁਣ ਪੁਲਿਸ ਦੇ ਕੋਲ ਤੁਹਾਡਾ ਤੋਂ ਫੈਸਲਾ ਹੋਊਗਾ, ਉਹਦੇ ਬਾਅਦ ਤੁਸੀਂ ਅਗਲਾ ਕੰਮ ਕਰਨਾ।
ਹਾਂਜੀ, ਫਿਰ ਇਹਨਾਂ ਨੂੰ ਦੱਸੋਗੇ ਵੀ ਆਓ, ਇਹੋ ਦਿਨ ਵੀ ਨਾਲ ਜਾਣਾ ਜੀ, ਜਿੱਦਾਂ ਉਹ ਕਹਿਣਗੇ।
ਅੱਛਾ, ਦੋਨੇ ਧਿਰਾਂ ਨੂੰ ਉੱਥੇ ਜਾ ਕੇ।
ਦੋਨੇ ਧਿਰਾਂ।
ਬਿਲਕੁਲ ਜੀ, ਹੁਣ ਅਸੀਂ ਅੱਗੇ ਚੱਲਦੇ ਹਾਂ ਜੀ। ਦੋਨੇ ਧਿਰਾਂ ਦਾ ਜੋ ਫੈਸਲਾ ਥਾਣੇ ਵੱਲੋਂ ਹੋਊਗਾ ਉਹ ਮਨਜ਼ੂਰ ਲਾਗੂ ਕੀਤਾ ਜਾਊਗਾ। ਧੰਨਵਾਦ ਤੁਹਾਡਾ।